ਸਤਿ ਸ੍ਰੀ ਅਕਾਲ ਜੀ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ bebe de rasoi ਵਿੱਚ ਆਪਦਾ ਸਵਾਗਤ ਆ। ਅੱਜ bebe de rasoi ਦੇ ਵਿੱਚ ਬਣਨ ਜਾ ਰਹੀਆਂ ਘਰ ਦੀਆਂ ਵੱਟੀਆਂ ਹੋਈਆਂ Seviyan. ਘਰ ਦੀਆਂ ਵੱਟੀਆਂ ਹੋਈਆਂ Seviyan ਨੂੰ ਆਪਾਂ ਭੁੰਨ ਕੇ ਰੱਖ ਲਿਆ ਸੀਗਾ ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਗਰਮ ਧਰਿਆ ਹੈਗਾ। ਪਹਿਲਾਂ ਆਪਾਂ ਇਹਨਾਂ ਨੂੰ ਬਣਾਵਾਂਗੇ, ਉਬਾਲਾਂਗੇ ਇਹਦੇ ਵਿੱਚ, ਤੇ ਆਪਾਂ ਨਵੇਂ ਤਰੀਕੇ ਦੇ ਨਾਲ ਤੁਹਾਨੂੰ ਦੁੱਧ ਵਾਲੀਆਂ Seviyan ਬਣਾ ਕੇ ਦਿਖਾਵਾਂਗੇ। ਤੇ ਆਹ ਹੁਣ ਆਪਾਂ ਪਾਣੀ ਉਬਾਲਣਾ ਧਰਤਾ, ਜਦੋਂ ਪਾਣੀ ਨੂੰ ਉਬਾਲਾ ਆ ਗਿਆ ਉਦੋਂ Seviyan ਪਾਵਾਂਗੇ ਆਪਾਂ। ਦੇਖੋ ਜੀ, ਆਪਣੇ ਪਾਣੀ ਨੂੰ ਉਬਾਲਾ ਆ ਗਿਆ ਤੇ ਹੁਣ ਆਪਾਂ Seviyan ਪਾਉਣੇ ਆ ਬੱਚੇ ਦੇ। ਇਹ ਆਪਣੇ ਘਰ ਦੀਆਂ ਵੱਟੀਆਂ ਹੋਈਆਂ Seviyan ਨੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਦੋ ਕੁ ਉਬਾਲੇ ਦਵਾ ਲੈਂਦੇ ਆਂਗੇ। ਇਹਦੇ ਨਾਲ ਇਹ ਵਧੀਆ ਫੁੱਲ ਜਾਣਗੀਆਂ ਤੇ ਨਰਮ ਹੋ ਜਾਣਗੀਆਂ। ਤੇ ਇਹਦੇ ਵਿੱਚ ਆਪਾਂ ਪਾਉਣੇ ਆਗੇ ਇੱਕ ਚਮਚਾ ਦੇਸੀ ਘਿਓ ਦਾ, ਵੀ ਇਹ ਜੁੜਨ ਨਾ ਨਾਲ। ਤੇ ਕਿਉਂਕਿ ਇਹ Seviyan ਜਦੋਂ ਆਪਾਂ ਹੁਣ ਉਬਾਲਣੀਆਂ ਧਰੀਆਂ ਨੇ, ਕਈ ਵਾਰ ਇਹ ਨਾਲ ਜੁੜ ਸਕਦੀਆਂ। ਇਹ ਕੱਲੀਆਂ ਕੱਲੀਆਂ Seviyan ਰਹਿਣ, ਜਿਵੇਂ ਆਪਾਂ ਮੁੱਲ ਦੀਆਂ Seviyan ਦੁਕਾਨ ਤੋਂ ਲਿਆ ਕੇ ਬਣਾਉਣੇ ਹੈਗੇ ਉਸ ਤਰ੍ਹਾਂ। ਤਾਂ ਕਰਕੇ ਆਪਾਂ ਇਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾਤਾ। ਦੇਖੋ ਜੀ, ਆਪਣੇ ਪੰਜ ਛੇ ਉਬਾਲੇ ਆ ਚੁੱਕੇ ਇਹਨਾਂ ਨੂੰ ਤੇ ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਗੈਸ ਬੰਦ ਕਰਕੇ ਹੁਣ ਆਪਾਂ ਇਹਨੂੰ ਝਾਰਨੀ ਦੇ ਵਿੱਚ ਪੁਣ ਲੈਂਦੇ ਹਾਂ। ਹੁਣ ਆਪਾਂ ਬਾਹਰਲੀ ਸਿੰਕ ਤੇ ਪੁਣ ਦੇਣਾ। ਇਸ ਤਰ੍ਹਾਂ ਦੀ ਝਾਰਨੀ ਲੈ ਲੈਣੀ ਹੈਗੀ ਜਿਹਦੇ ਵਿੱਚ Seviyan ਨਿਕਲਣ, ਇਕੱਲਾ ਪਾਣੀ ਨਿਕਲੇ। ਤੇ ਹੁਣ ਆਪਾਂ ਇਹ ਸਾਰੀਆਂ Seviyan ਇਹਦੇ ਵਿੱਚ ਪੁਣ ਦਾਂਗੇ। ਨਾਲ ਦੀ ਨਾਲ ਹੀ ਉੱਤੇ ਥੋੜ੍ਹਾ ਜਿਹਾ ਠੰਡਾ ਪਾਣੀ ਪਾ ਦਾਂਗੇ ਆਪਾਂ, ਜਿਹੜੀਆਂ Seviyan ਇੱਕ ਦੂਜੇ ਦੇ ਨਾਲ ਚੁੰਬੜਨ ਨਾ। ਚਲੋ, ਹੁਣ ਆਪਾਂ Seviyan ਨੂੰ ਇਹ ਚੰਗੀ ਤਰ੍ਹਾਂ ਪਾਣੀ ਨੁੱਚੜ ਜੂਗਾ ਤੇ ਇਹਨਾਂ ਨੂੰ ਆਪਾਂ ਧਰ ਦਾਂਗੇ ਅੰਦਰਲੀ ਸਿੰਕ ਦੇ ਵਿੱਚ ਤੇ ਉੱਥੇ ਪਾਣੀ ਨੁੱਚੜੀ ਜਾਊਗਾ ਤੇ ਨਾਲ ਦੀ ਨਾਲ ਆਪਾਂ ਇਹਨਾਂ ਨੂੰ ਲਾਉਣਾ ਤੜਕਾ। ਇੱਧਰਲੀ ਸਾਈਡ ਤੇ ਆਪਣਾ ਦੁੱਧ ਧਰਿਆ ਹੋਇਆ, ਇਹ ਦੁੱਧ ਆਪਾਂ ਇੱਕ ਕਿੱਲੋ ਲੈਤਾ ਗਾ। ਇਹ ਬਿਲਕੁਲ ਕੱਚਾ ਦੁੱਧ ਸੀਗਾ। ਆਪਾਂ ਇਹਦੀ ਉਬਾਲੀ ਦਵਾਉਣੀ ਹੈਗੀ ਤੇ ਫਿਰ ਆਪਾਂ ਇਹ Seviyan 'ਚ ਪਾਵਾਂਗੇ। ਪਹਿਲਾਂ ਹੁਣ ਆਪਾਂ Seviyan ਨੂੰ ਤੜਕਾ ਲਾਉਣੇ ਹੈਗੇ, ਉਧਰੋਂ ਇਹ ਦੁੱਧ ਆਪਣਾ ਉਬਲ ਜੂਗਾ। ਇਹ ਦੁੱਧ ਉਬਾਲਣ ਲਈ ਧਰਿਆ ਹੋਇਆ ਆਪਣਾ। ਹੁਣ ਆਪਾਂ ਇਹਦੇ ਵਿੱਚ ਆਹ ਇਹ ਚਮਚਾ ਡੇਢ ਚਮਚਾ ਆਪਾਂ ਘਿਓ ਦਾ ਲੈ ਲਿਆ। ਇਹ ਆਪਾਂ ਦੇਸੀ ਘਿਓ ਦਾ ਚਮਚਾ ਡੇਢ ਚਮਚਾ ਲੈ ਲਿਆ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਆਹ ਤਿੰਨ ਚਾਰ ਆਪਣੇ ਹੈਗੇ ਨੇਗੇ ਬਦਾਮ ਤੇ ਪੰਜ ਛੇ ਆਪਣੇ ਕਾਜੂ ਨੇਗੇ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਰੋਸਟਡ ਕਰ ਲੈਣਾ। ਘਿਓ ਦੇ ਵਿੱਚ ਚੰਗੀ ਤਰ੍ਹਾਂ ਰੋਸਟਡ ਕਰ ਲਾਂਗੇ ਆਪਾਂ। ਗੈਸ ਸਲੋ 'ਤੇ ਰੱਖਿਆ ਹੋਇਆ ਹੈਗਾ ਤੇ ਇਹ ਤੁਸੀਂ ਦੇਖੀ ਚੱਲਿਓ। ਤੇ ਆਪਾਂ ਬਸ ਇਹਨਾਂ ਨੂੰ ਇਸ ਤਰ੍ਹਾਂ ਰੋਸਟਡ ਹੁੰਦੇ ਨੇ ਇਹ। ਜਦੋਂ ਇਹ ਚੰਗੀ ਤਰ੍ਹਾਂ ਰੋਸਟਡ ਹੋ ਗਏ, ਫਿਰ ਆਪਾਂ ਇਹਨਾਂ ਦੇ ਵਿੱਚ Seviyan ਪਾਉਣੇ ਆ। ਆ ਦੇਖੋ ਜੀ, ਆਪਣੇ ਰੋਸਟਡ ਹੋ ਚੁੱਕੇ ਨੇਗੇ ਤੇ ਨਾਲ ਦੀ ਨਾਲ ਹੀ ਆਪਾਂ Seviyan ਪਾ ਦੇਣੀਆਂ। ਇਹ ਵੀ ਰੋਸਟਡ ਹੋ ਜਾਣਗੀਆਂ ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲਾਂਗੇ।
ਦੇਖੋ ਜੀ, ਆਪਣੀਆਂ Seviyan ਰੋਸਟਡ ਹੋ ਚੁੱਕੀਆਂ ਨੇ ਤੇ ਹੁਣ ਆਪਣਾ ਜਦੋਂ ਦੁੱਧ ਉਬਲ ਗਿਆ, ਹੁਣ ਆਪਾਂ ਗੈਸ ਬੰਦ ਕਰਤਾ ਇਹ। ਤੇ ਇੱਧਰ ਆਪਣਾ ਦੁੱਧ ਵੀ ਉਬਲ ਗਿਆ ਤੇ ਆ ਦੇਖੋ ਦੁੱਧ ਨੂੰ ਉਬਾਲੀ ਆ ਗਈ ਤੇ ਹੁਣ ਆਪਾਂ ਇਹ Seviyan 'ਚ ਪਾ ਦਾਂਗੇ ਦੁੱਧ। ਆਪਾਂ ਕੜਾਹੀ 'ਚ ਹੀ ਤੜਕਾ ਲਾ ਲਿਆ। ਕੜਾਹੀ 'ਚ ਪਹਿਲਾਂ ਦੁੱਧ ਉਬਾਲ ਲਈਆਂ ਸੀਗੀਆਂ Seviyan. ਆਪਾਂ ਕਿੱਲੋ ਦੁੱਧ ਲਿੱਤਾ ਗਾ, ਆਪਾਂ ਦੇਖ ਕੇ ਦੁੱਧ ਹੋਰ ਪਾਵਾਂਗੇ ਤੇ ਇਹਦੇ 'ਚ ਦੇਖਦੇ ਹਾਂ ਵੀ ਇੰਨੇ ਕੁ ਦੁੱਧ ਦੇ ਵਿੱਚ ਇਹ ਬਣਦੀਆਂ ਨੇ ਤੇ ਨਹੀਂ ਆਪਾਂ ਦੁੱਧ ਹੋਰ ਪਾ ਲਾਂਗੇ। ਆਪਾਂ ਦੁੱਧ ਕਿੱਲੋ ਉਬਾਲ ਕੇ ਰੱਖ ਲਿਆ। ਹਾਂਜੀ, ਆਪਣੇ Seviyan ਦੇਖੋ ਕਿੰਨੀਆਂ ਸੋਹਣੀਆਂ ਰਿੱਝੀ ਜਾਂਦੀਆਂ ਨੇ। ਇਹ ਆਪਣਾ ਭੈਣੇ ਪੌਣਾ ਕਿੱਲੋ ਦੁੱਧ ਹੀ ਲੱਗਿਆ ਹੈਗਾ। Seviyan ਆਪਣੀਆਂ ਬਹੁਤ ਸੋਹਣੀਆਂ ਰਿੱਝ ਕੇ ਤਿਆਰ ਹੋ ਗਈਆਂ। ਆ ਦੇਖੋ, ਪੂਰੀਆਂ ਵਧੀਆ Seviyan ਬਣ ਗਈਆਂ ਆਪਣੀਆਂ। ਤੇ ਆਪਣਾ ਦੁੱਧ ਕਿੱਲੋ ਦੇ ਵਿੱਚੋਂ ਤੇ ਆ ਪਾਈਆ ਸਾਰਾ ਦੁੱਧ ਆਪਣਾ ਬਚ ਗਿਆ ਕਿੱਲੋ ਦੇ ਵਿੱਚੋਂ। ਤੇ ਆਹ ਆਪਣਾ ਕੌਲਾ ਛੋਟਾ ਹੀ ਹੈਗਾ, ਇਹ ਆਪਣਾ ਅੱਧੇ ਨਾਲੋਂ ਥੋੜ੍ਹਾ ਜਿਹਾ ਵੱਧ ਸੀ Seviyan ਦਾ। ਤੇ ਹੁਣ ਆਪਾਂ ਉਸ ਹਿਸਾਬ ਤੇ ਹੀ ਖੰਡ ਪਾਵਾਂਗੇ। ਤੁਸੀਂ ਮਿੱਠਾ ਭੈਣੇ ਆਪਦੇ ਹਿਸਾਬ ਨਾਲ ਪਾ ਸਕਦੇ ਹੋਗੇ ਤੇ ਮਿੱਠਾ ਕੋਈ ਘੱਟ ਖਾਂਦਾ, ਕੋਈ ਵੱਧ ਖਾਂਦਾ, ਇਸ ਲਈ ਮਿੱਠਾ ਤੁਸੀਂ ਆਪਦੇ ਮੁਤਾਬਕ ਪਾ ਲੈਣਾ। ਦੇਖ ਕੇ ਮਿੱਠਾ ਪਾ ਲਵੇ ਭੈਣੇ, ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਇਕੱਠਾ ਹੀ ਮਿੱਠਾ ਪਾਉਣਾ ਗਾ। ਤੇ ਸਾਡੇ ਲਈ ਆ ਮਿੱਠਾ ਵਾਧੂ ਹੈਗਾ। ਤੇ ਤੁਸੀਂ ਘੱਟ ਖਾਂਦੇ ਹੋ ਘੱਟ ਵੀ ਪਾ ਸਕਦੇ ਹੋ, ਵੱਧ ਖਾਂਦੇ ਹੋ ਵੱਧ ਵੀ ਪਾ ਸਕਦੇ ਹੋ। ਦੇਖੋ ਭੈਣੇ, ਘਰ ਦੀਆਂ Seviyan ਬਣ ਗਈਆਂ ਨਾ ਜਮਾਂ ਫੇਵੀਆਂ ਵਰਗੀਆਂ, ਜਿਵੇਂ ਆਪਾਂ ਫੇਵੀਆਂ ਲਿਆ ਕੇ ਸ਼ਹਿਰ ਦੇ ਵਿੱਚੋਂ ਧਰ ਦਿਆਂਗੇ ਉਸ ਤਰ੍ਹਾਂ ਬਣ ਗਈਆਂ, ਬਿਲਕੁਲ ਇਸ ਤਰ੍ਹਾਂ ਕੱਲੀਆਂ ਕੱਲੀਆਂ। ਤੇ ਤੁਸੀਂ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀਆਂ ਨੇ ਤੇ ਬਹੁਤ ਸਵਾਦ ਬਣਦੀਆਂ ਨੇ ਭੈਣੇ। ਤੇ ਇਸ ਤਰ੍ਹਾਂ ਬਣਾ ਕੇ ਦੇਖਿਓ, ਨਾਲੇ ਤਾਕਤਵਰ ਬਣਦੀਆਂ ਨੇ, ਕਿਉਂਕਿ ਆਪਾਂ ਇਹ 'ਚ ਘਿਓ ਵੀ ਪਾਉਣੇ, ਘਿਓ ਦੀ ਥਾਂ ਤੇ ਦੇਸੀ ਘਿਓ ਪਾਉਣੇ ਆਂਗੇ ਤੇ ਆਪਾਂ ਕਾਜੂ ਬਦਾਮ ਵੀ ਪਾਉਣੇ ਆ ਤੇ ਆਪਾਂ ਭੈਣੇ ਦੁੱਧ ਵੀ ਪਾਉਣੇ ਆਂਗੇ ਤੇ ਬਹੁਤ ਵਧੀਆ। ਹੁਣ ਭੈਣੇ ਆਪਾਂ ਜੇ ਤੁਸੀਂ ਚਾਹੋ ਤਾਂ ਤੁਸੀਂ ਇੱਥੇ ਕਸਟਰਡ ਵੀ ਪਾ ਸਕਦੇ ਹੋ ਇਸ ਟਾਈਮ ਤੇ। ਹੁਣ ਇੱਥੇ ਬਣ ਚੁੱਕੀਆਂ ਨਾ ਇਹ, ਇੱਥੇ ਤੁਸੀਂ ਕਸਟਰਡ ਪਾ ਕੇ ਇਸ ਠੰਡੇ ਦੁੱਧ ਦੇ ਵਿੱਚ ਇੱਕ ਚਮਚਾ ਕਸਟਰਡ ਦਾ ਚੰਗੀ ਤਰ੍ਹਾਂ ਘੋਲ ਕੇ ਇਹਦੇ ਵਿੱਚ ਤੁਸੀਂ ਪਾ ਦਿਓ। ਜਦੋਂ ਇੱਕ ਉਬਾਲੀ ਆ ਗਈ, ਬਸ ਗੈਸ ਬੰਦ ਕਰ ਦਿਓ। ਇੱਥੇ ਤੁਸੀਂ ਕਸਟਰਡ ਪਾਉਣਾ ਪਾ ਸਕਦੇ ਹੋ। ਹੋਰ ਤੁਸੀਂ ਇਲਾਇਚੀ ਪਾਉਣੀ ਆ ਉਹ ਵੀ ਪਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ। ਜੋ ਤੁਸੀਂ ਡਰਾਈ ਫਰੂਟ ਪਾਉਣਾ ਉਹ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ। ਤੇ ਆਹ ਦੇਖੋ ਕਿੰਨੀਆਂ ਸੋਹਣੀਆਂ ਬਣ ਕੇ ਆਪਣੀਆਂ Seviyan ਰੈਡੀ ਹੋਈਆਂ ਨੇ, ਬਿਲਕੁਲ ਸ਼ਹਿਰ ਵਾਲੀਆਂ Seviyan ਵਰਗੀਆਂ। ਆਪਾਂ ਘਰੇ ਵੱਟੀਆਂ ਸੀ Seviyan, ਘਰੇ ਵੱਟ ਕੇ, ਘਰੇ ਭੁੰਨ ਕੇ ਤੇ ਘਰੇ ਤੁਹਾਨੂੰ ਅੱਜ ਬਣਾ ਕੇ ਦਿਖਾਈਆਂ ਨੇ।
ਦੇਖੋ ਭੈਣੇ, ਆਪਾਂ ਡੋਂਗੇ ਦੇ ਵਿੱਚ ਕੱਢ ਲਈਆਂ Seviyan ਤੇ ਦੇਖੋ ਕਿੰਨੀਆਂ ਵਧੀਆ ਬਣੀਆਂ ਨੇ, ਕਿੰਨੀਆਂ ਸੋਹਣੀਆਂ ਫੁੱਲੀਆਂ ਨੇ ਇਹ ਤੇ ਬਹੁਤ ਵਧੀਆ ਬਣੀਆਂ ਨੇਗੀਆਂ। ਤੇ ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ ਤੇ ਫੇਰ ਮੈਨੂੰ ਕਮੈਂਟ ਕਰਿਓ ਵੀ ਭੈਣੇ ਤੇਰੇ ਹਿਸਾਬ ਤੇ ਅਸੀਂ ਵੀ ਬਣਾਈਆਂ ਸੀ Seviyan ਤੇ ਇਹ ਬਹੁਤ ਵਧੀਆ ਬਣੀਆਂ ਨੇਗੀਆਂ। ਭੈਣੇ ਜਿਹੜੀ ਚੀਜ਼ ਵਧੀਆ ਬਣਦੀ ਆਪਾਂ ਵਧੀਆ ਹੀ ਦੱਸਾਂਗੇ ਤੇ ਜਿਹੜੀ ਚੀਜ਼ ਨਹੀਂ ਵਧੀਆ ਬਣਦੀ ਆਪਾਂ ਨਹੀਂ ਵਧੀਆ ਦੱਸਾਂਗੇ।
ਤੇ ਤੁਸੀਂ ਉਸੇ ਤਰ੍ਹਾਂ ਹੀ ਜਿਵੇਂ ਵੀ ਆਪਾਂ ਪਿੱਛੇ ਮਠਿਆਈਆਂ ਵੀ ਤੁਹਾਨੂੰ ਦਿਖਾਈਆਂ ਨੇ ਨਾ, ਸਾਰਾ ਕੁਝ ਜਿਵੇਂ ਵੀ ਆਪਾਂ ਚੀਜ਼ ਬਣਾਉਣੇ ਆ ਨਾ, ਤੁਸੀਂ ਉਸੇ ਤਰ੍ਹਾਂ ਸੇਮ ਬਣਾ ਕੇ ਦੇਖਿਆ ਕਰੋ। ਤੇ ਬਸ ਇੱਕ ਗੱਲ ਹੈ ਭੈਣੇ, ਮਿੱਠੇ ਦਾ ਹੀ ਹੁੰਦਾ ਵੀ ਵੱਧ ਘੱਟ, ਕੋਈ ਫੈਮਿਲੀ ਥੋੜਾ ਖਾਂਦੀ ਹੈ, ਕੋਈ ਜ਼ਿਆਦਾ ਖਾਂਦੀ ਆ। ਤੇ ਬਾਕੀ ਚੀਜ਼ ਤਾਂ ਆਪਣੇ ਹਿਸਾਬ ਤੇ ਉਸ ਹਿਸਾਬ ਤੇ ਆਪਾਂ ਪਾ ਲੈਂਦੇ ਹਾਂ ਨਾ, ਫੈਮਿਲੀ ਦੇ ਹਿਸਾਬ ਤੇ। ਤੇ ਤੁਸੀਂ ਬਸ ਸਿਰਫ ਉਹਦੇ 'ਚ ਸਿੱਖਣ ਵਾਲੀ ਇਹ ਗੱਲ ਹੁੰਦੀ ਆ ਵੀ ਇੱਥੇ ਭੈਣ ਨੇ ਕਿਹੜਾ ਸਟੈਂਪ ਕੀਤਾ ਸੀ, ਇੱਥੇ ਭੈਣ ਨੇ ਕਿਹੜੇ ਕੀ ਕੀਤਾ ਸੀ, ਹੁਣ ਇੱਥੇ ਭੈਣ ਨੇ ਕੀ ਕੀਤਾ ਸੀਗਾ। ਤੇ ਤਾਂ ਕਰਕੇ ਭੈਣੇ ਬਸ ਉਹ ਦੇਖਣ ਵਾਲੀ ਚੀਜ਼ ਹੁੰਦੀ ਹੈ ਮੇਨ। ਬਾਕੀ ਤਾਂ ਤੁਸੀਂ ਥੋੜੀਆਂ ਬਣਾਉਣੀਆਂ, ਜ਼ਿਆਦਾ ਬਣਾਉਣੀਆਂ, ਆਪਣੀ ਫੈਮਿਲੀ ਦੇ ਹਿਸਾਬ ਤੇ ਚੀਜ਼ ਬਣਾਉਣੀ ਹੈ। ਤੇ ਹੋਰ ਭੈਣੇ ਬਸ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਭੈਣੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ। ਚੈਨਲ bebe de rasoi ਨੂੰ ਸਬਸਕ੍ਰਾਈਬ ਕਰੋ ਭੈਣੇ, ਵੱਧ ਤੋਂ ਵੱਧ ਸਪੋਰਟ ਕਰੋ। ਤੇ ਡੇਲੀ ਆਪਾਂ ਵੀਡੀਓ ਪਾਉਣੇ ਆਗੇ, ਸਵੇਰ ਨੌ ਵਜੇ ਡੇਲੀ ਵੀਡੀਓ ਆਪਣੀ ਆਉਂਦੀ ਹੈਗੀ ਨਿੱਤ ਨਵੀਂ ਰੈਸਪੀ ਦੇ ਨਾਲ। ਤੇ ਹੋਰ ਜਿਹੜੀ ਤੁਸੀਂ ਰੈਸਪੀ ਦੇਖਣਾ ਚਾਹੁੰਦੇ ਹੋਗੇ, ਉਹ ਤੁਸੀਂ ਰੈਸਪੀ ਦੱਸਿਆ ਕਰੋ ਵੀ ਭੈਣੇ ਕਮੈਂਟ ਦੇ ਵਿੱਚ ਵੀ ਭੈਣੇ ਆਹ ਰੈਸਪੀ ਸਾਨੂੰ ਚਾਹੀਦੀ ਹੈਗੀ, ਉਹੀ ਆਪਾਂ ਦੇਵਾਂਗੇ। ਆਪਾਂ ਪਿਓਰ ਪੰਜਾਬੀ ਦੇ ਵਿੱਚ ਹੀ ਭੈਣੇ ਹਰ ਚੀਜ਼ ਸਮਝਾਉਂਦੇ ਹਾਂ ਚੰਗੀ ਤਰ੍ਹਾਂ। ਤੇ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਪੰਜਾਬ ਦੇ ਵਿੱਚ ਬੋਲਦੇ ਹਾਂ, ਆਪਣੀ ਬੋਲੀ ਆ, ਤੇ ਉਸੇ ਤਰ੍ਹਾਂ ਹੀ ਆਪਾਂ ਚੰਗੀ ਤਰ੍ਹਾਂ ਤੁਹਾਨੂੰ ਸਮਝਾਉਣੇ ਆ। ਤੇ ਠੀਕ ਆ ਭੈਣੇ, ਤੇ ਆਪਣੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਤੇ ਮਿਲਦੇ ਹਾਂ ਆਪਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ ਤੇ ਨਵੀਂ ਰੈਸਪੀ ਦੇ ਨਾਲ। ਤਬ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।